ਅੱਜ ਦੁਨੀਆ ਭਰ ਦੇ ਵਿੱਚ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇਸ ਮੌਕੇ ਖਾਸ ਕੀਰਤਨ ਤੇ ਧਾਰਮਿਕ ਦੀਵਾਨ ਸਜਾਏ ਗਏ। ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਦੂਰੋਂ ਦੂਰੋਂ ਸੰਗਤਾਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੀਆਂ ਸੀ। ਇਸ ਮੌਕੇ ਸੰਗਤਾਂ ਨੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਉਹਨਾਂ ਦੀ ਕੁਰਬਾਨੀ ਨੂੰ ਵੀ ਯਾਦ ਕੀਤਾ।
ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਦਿਨ ਸੀ, ਇਸ ਕਰਕੇ ਅੱਜ ਜਿਹੜਾ ਵੇ ਇਹ ਅੰਦਰ ਜਲੌਰ ਸੱਜੇ ਹੋਏ ਸਨ। ਬਹੁਤ ਨਜ਼ਾਰਾ ਦੇਖਣ ਵਾਲਾ ਸੀ ਅਤੇ ਕਥਾ ਵੀ ਗੁਰੂ ਮਹਾਰਾਜ ਦੇ ਨਾਂ ਤੇ ਅੱਜ ਮਤਲਬ ਕੀਤੀ ਉਹਨਾਂ ਨੇ, ਜਿਹੜੀ ਕਿ ਸਾਰੇ ਗੁਰੂ ਤੇਗ ਬਹਾਦਰ ਜੀ ਦੀਆਂ ਕੁਰਬਾਨੀਆਂ ਬਾਰੇ ਜੋ ਵੀ ਉਹਨਾਂ ਨੇ ਇਤਿਹਾਸ ਸੁਣਾਇਆ।
ਬਹੁਤ ਹੀ ਸੰਗਤ ਤੋਂ ਉਤਸ਼ਾਹ ਹੈ ਜੀ, ਬੜੀ ਉਤਸ਼ਾਹ ਨਾਲ ਸਤਿਗੁਰੂ ਸਾਰੀ ਸੰਗਤ ਤੋਂ ਸੇਵਾ ਲੈ ਰਹੇ ਨੇ। ਕੱਲ੍ਹ ਦੇ ਇੱਥੇ ਆਏ ਹੋਏ ਆ ਜੀ, ਅਖੰਡ ਪਾਠ ਸਾਹਿਬ ਆਰੰਭ ਕਰਵਾਏ ਨੇ ਤੇ ਬਹੁਤ ਹੀ ਖੁਸ਼ੀ ਹੋਈ ਇਸ ਸੰਗਤ ਦਾ ਉਤਸ਼ਾਹ ਵੇਖ ਕੇ ਔਰ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰ ਰਹੀ ਸਾਰੀ ਸੰਗਤ।
ਬਹੁਤ ਹੀ ਸੋਹਣਾ ਦਰਸ਼ਨ ਹੋਏ ਅੱਜ ਬਾਬਾ ਜੀ ਦੇ। ਉਹਦੇ ਵਿੱਚ ਉਹਨਾਂ ਨੇ ਸਾਰਾ ਚਾਂਦੀ ਔਰ ਇੱਕ ਮੋਤੀਆਂ ਦੇ ਹਾਰ ਔਰ ਜਿਹੜਾ ਚਾਂਦੀ ਦੇ ਦੀ ਕੱਸੀ ਔਰ ਨਾਲ ਉਹਦੇ ਜਿਹੜੇ ਬਰਤਨ ਸੀਗੇ ਅੱਗੇ, ਤੇ ਬਹੁਤ ਬਹੁਤ ਸੋਹਣਾ ਸੀਗਾ। ਬਹੁਤ ਆਨੰਦ ਆਇਆ ਔਰ ਮਨ ਨੂੰ ਬਹੁਤ ਸ਼ਾਂਤੀ ਮਿਲੀ ਇੱਥੇ ਅੱਜ ਦਰਸ਼ਨ ਕਰਕੇ।